ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਨਾਲ ਤੋਂ ਆਪਾਂ ਕਵਰ ਕਰ ਰਹੇ ਹਾਂ ਜੀ। ਬਰਨਾਲੇ ਜ਼ਿਲ੍ਹੇ ਦਾ ਪਿੰਡ ਤੇ ਤਹਿਸੀਲ ਵੀ ਬਰਨਾਲੇ ਦੇ ਪਿੰਡ ਨੇੜੇ ਬਰਨਾਲੇ ਦੀ ਹੈ ਤੇ ਮਹਿਲ ਕਲਾਂ ਦੇ, ਤਹਿਸੀਲ ਮਹਿਲ ਕਲਾਂ ਹਨਾ ਬਾਈ, ਸੌਰੀ, ਤਹਿਸੀਲ ਮਹਿਲ ਕਲਾਂ ਤੇ ਜ਼ਿਲ੍ਹਾ ਬਰਨਾਲਾ, ਨਜ਼ਦੀਕ ਮਹਿਲ ਕਲਾਂ ਦੇ ਆ ਜੀ। ਤੇ ਇੱਧਰ ਮਲੇਰਕੋਟਲੇ ਦੇ ਪਿੰਡ ਵੀ ਨੇੜੇ ਆ ਗਿਆ ਨਾ ਜੀ।
ਠੁੱਲੀ ਵਾਲ ਮੰਗਿਆ ਕੋਟ ਤੋਂ ਗਾਹਾਂ।
ਹਾਂ, ਓਕੇ ਜੀ, ਠੁੱਲੀ ਵਾਲ ਪਿੰਡ ਵੀ ਆਪਣੇ ਕੋਲ ਹੀ ਆ।
ਹਾਂ, ਚੌਂਕ ਚੌਂਕ ਆ।
ਤੇ ਨੰਬਰ ਬੋਲਿਓ ਬਾਪੂ ਜੀ ਉਰੇ।
81461।
81461।
98578।
98 ਦੁਬਾਰਾ ਬੋਲੋ।
81461 98578, ਹਾਂ। 81461 ਮੇਰਾ। 98578।
ਤੇ ਦੂਜਾ ਨੰਬਰ?
ਦੂਜਾ 98556 33422।
ਇਹ ਤੇ ਬਾਈਆਂ ਨਾਲ ਸੰਪਰਕ ਕਰਨਾ ਤੁਸੀਂ, ਕੋਈ ਵਪਾਰ ਦਾ ਕੰਮ ਨਹੀਂ, ਲੋਕਲ ਵੀਡੀਓ ਘਰ ਦੀ, ਡਿਟੇਲ ਸਾਰੀ ਮੈਂ ਹੀ ਦੱਸੂਗਾ। ਪਹਿਲਾ ਸੂਆ ਸੂਈ ਵੀ ਆ, ਕਿੰਨੇ ਦਿਨ ਹੋ ਗਏ ਬਾਪੂ ਜੀ ਸੂਈ ਨੂੰ?
ਕੱਲ੍ਹ ਹੀ ਸੂਏ ਚੱਲ ਕੇ।
ਕੱਲ ਸੂਪੀ।
ਸਵੇਰੇ।
ਤੇ ਕੀ ਦੇਤਾ ਇਹਨੇ?
ਬੱਚਾ।
ਬੱਚਾ ਦੇਤਾ। ਤੇ ਫਿਰ ਕਿੰਨਾ ਕੁ ਹੁਣ ਬੌਲਾ ਇਹ ਥੱਲੇ?
ਬੋਲ ਤਾਂ ਕਾਫੀ ਆ, ਜੇ ਚੂਣੀ ਘੱਟ ਆ।
ਓਕੇ, ਹੁਣ ਹੋਊਗਾ 15 16 ਕਿਲੋ?
ਦੁੱਧ ਇੰਨਾ ਦੇਖ ਚੱਡਾ ਆ ਜਾ ਕੇ ਦਿੰਦਾ, ਆਪਾਂ ਤਾਂ ਪਹਿਲੇ ਸੂਏ।
ਪਹਿਲੇ ਸੂਏ। ਦੁੱਧ ਤਾਂ ਫਿਰ ਇਹਨੇ 20 ਕਿਲੋ ਕੱਢਣਾ ਹੀ ਕੱਢਣਾ ਹਨਾ?
ਦੁੱਧ ਕਿੰਨਾ?
20 ਕਿਲੋ ਦੁੱਧ ਕੱਢ ਦੂ ਜੀ। ਤੋਰਾ ਕਰਾਓ ਚੈੱਕ, ਖੋਲੋ ਇਹਨੂੰ। ਤੇ 2 ਨੰਬਰ ਤੇ ਉਹਨੂੰ ਪਲੂਣ ਸੂਣ ਵਾਲੀ, ਉਹ ਵੀ HF ਜੀ। ਇਹ ਥੋੜਾ ਜਿਹਾ ਜਰਸੀ ਨਾਲ ਕ੍ਰਾਸ ਆ ਗਿਆ, ਚੰਗੀ ਫੈਟ ਪਾਊਗੀ, ਠੀਕ ਆ ਜੀ। ਤੇ ਚੰਗਾ ਹੀ ਇਹਨੇ ਦੁੱਧ ਕੱਢਣਾ। ਜਿੰਨੀ ਕਿ ਮੈਨੂੰ ਨੌਲੇਜ ਆ ਮੈਂ ਤੁਹਾਨੂੰ ਦੱਸ ਦਿੰਦਾ, 20 ਕਿਲੋ ਦੁੱਧ ਇਹਨੇ ਬੈੜ ਨੇ ਕੱਢ ਦੇਣਾ। ਨਵਾਂ ਹਾਣ ਆ, ਪਹਿਲਾ ਸੂਆ ਸੂਈ ਵੀ ਕੱਲ ਦੀ। ਜੇਰ ਕੰਪਲੀਟ ਹੈ ਜੀ?
ਹਾਂਜੀ।
ਜੇਰ ਕੰਪਲੀਟ।
ਜੇਰ ਪੈ ਗਈ।
ਓਕੇ, 3 ਘੰਟੇ ਜੇਰ ਪੈ ਗਈ। ਸਿੱਧੇ ਸਾਦੇ ਜਮਾ ਬੰਦੇ ਆ ਜੀ, ਇੱਥੋਂ ਹਿਸਾਬ ਲਾ ਲਿਓ। ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ। ਆਇਓ ਤੁਸੀਂ, ਧਾਰਾਂ ਮਾਰ ਕੇ ਆਪਦੀ ਗਾਰੰਟੀ ਕਰਕੇ ਖਰੀਦ ਕੇ ਲੈ ਕੇ ਜਾਇਓ। ਤੇ ਥਣ ਲੇਵੇ ਦੇਖੋ ਕਿੰਨੀ ਸਾਫ਼ ਆ ਵੈੜ। ਆ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰਾ ਦਿਆਂ ਚੈੱਕ। ਕਰੋ ਜੀ ਚੈੱਕ, ਮੋੜ ਲਿਓ ਜੀ, ਲਿਓ ਜੀ। ਸਾਫ ਸੁਥਰੀ ਬੈੜ ਹੈਗੀ ਜਿਹੜੀ ਆਪਾਂ ਤੁਹਾਨੂੰ ਚੈੱਕ ਕਰਾ ਰਹੇ ਹਾਂ। ਕਰੋ ਚੈੱਕ, ਮਗਰ ਇਹਦੇ ਬੱਚਾ, ਜੇਰ ਕੰਪਲੀਟ ਤੇ 14 15 ਕਿਲੋ ਬਾਈ ਕਹਿੰਦੇ, 15 ਤੋਂ 16 ਕਿਲੋ ਬੋਲਾ ਇਹ ਥੱਲੇ ਰੈਡੀ ਆ। ਆਹ ਦੇਖੋ ਜੀ, ਨਿੱਕੀ ਜੀ ਇੱਕ ਪੋਟ ਜੀ ਹੈਗੀ, ਉਹ ਚੌਂਦਾ ਬਾਈ ਕਹਿੰਦੇ ਕੁਛ ਨਹੀਂ। ਤੇ ਇਹਦਾ ਮੁੱਲ 75,000 ਹੈ ਜੀ।
ਹਾਂਜੀ।
ਇਹਦਾ ਪਹਿਲਾਂ ਹੀ ਦੱਸਤਾ ਬਾਈ ਨੇ ਮੈਨੂੰ, 75,000 ਚ ਤੁਹਾਡਾ ਮਾਨਤਾਨ ਹੋ ਜਾਣਾ। ਤੇ ਥਣ ਲੇਵੇ ਦੀ ਪੂਰੀ ਸਾਫ ਆ। ਤੇ ਹੁਣ ਆਪਾਂ ਗੱਲ ਕਰਾਂਗੇ 2 ਨੰਬਰ ਦੀ। ਆ ਦੇਖੋ ਜੀ, HF ਵੈੜ, ਇਹ ਵੀ ਸੂਣ ਵਾਲੀ ਆ ਤੇ ਦੰਦ ਨਹੀਂ ਆਪਾਂ ਦੇਖੇ, 5-4 ਦਿਨ ਲਊਗੀ। ਦੁੱਧ ਇਹਨੇ ਵੀ 20 ਤੋਂ ਪਲੱਸ ਕੱਢਣਾ, ਚੰਗੀ ਕੁਆਲਿਟੀ ਦੀ ਆ। ਕੱਢੋ ਜੀ ਇਹਨੂੰ ਵੀ ਬਾਹਰ ਨੂੰ, ਤੋਰਾ ਤਾਰਾ ਕਰਾਵਾਂਗੇ ਚੈੱਕ ਇਹਦਾ ਵੀ। ਥਣ ਲੇਵੇ ਦੀ ਪੂਰੀ ਸਾਫ, ਹੱਥੀ ਚਵਾਈ ਵਾਲਾ ਥਣ ਲੱਗਿਆ, ਮੁੱਠੀ ਵਾਲਾ, ਠੀਕ ਆ ਜੀ। ਜਾਣਕਾਰੀ ਮੈਂ ਹੀ ਤੁਹਾਨੂੰ ਦੇ ਦੇਣੀ ਆ। ਤੇ 5 ਤੋਂ 4 ਦਿਨ ਬਾਕੀ, ਤੁਸੀਂ ਵੀ ਆਪਦਾ ਹਿਸਾਬ ਲਾ ਲੈਣਾ। ਨਵਾਂ ਹਾਣ ਆ ਤੇ ਦੁੱਧ ਇਹਨੇ ਵੀ ਬੱਚੀ ਨੇ 20 ਕਿਲੋ ਕੱਢ ਦੇਣਾ। ਸਾਈਜ਼ ਵਧੀਆ ਹੈਗਾ, ਕੱਦ ਪ੍ਰਿੰਟ ਪੂਰੇ ਵਧੀਆ ਹੈਗੇ। ਆਹ ਦੇਖੋ ਜੀ, ਕਰਿਓ ਜੀ ਚੈੱਕ, ਥਣ ਲੇਵੇ ਦੀ ਇਹ ਵੀ ਸਾਫ ਆ ਜੀ। ਮੋੜ ਲਿਓ ਜੀ।
ਓਕੇ, ਮੋੜ ਲਿਓ ਜੀ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਡੱਬ ਪ੍ਰਿੰਟ ਵੱਛੀ ਦੇ ਪੂਰੇ। ਤੇ ਮੂੰਹੋਂ ਨਹੀਂ ਆਪਾਂ ਦੇਖੀ ਕਿਵੇਂ ਉਹ, ਤੁਸੀਂ ਆਇਓ ਆਪਦੀ ਆ ਕੇ ਚੈੱਕ ਕਰਕੇ ਲੈ ਕੇ ਜਾਇਓ। 5 ਤੋਂ 4 ਦਿਨ ਬਾਕੀ, ਦੁੱਧ ਇਹਨੇ ਵੀ ਵੱਛੀ ਨੇ 20 ਕਿਲੋ ਬਾਕਾ ਹੀ ਕੱਢ ਦੇਣਾ। ਮੁੱਲ ਇਹਦਾ 85,000 ਰੁਪਿਆ ਜੀ, ਠੀਕ ਆ। 85,000 'ਚ ਤੁਹਾਡਾ ਮਾਣ ਤਾਨ ਹੋ ਜਾਣਾ। ਚੰਗੇ ਪ੍ਰਿੰਟ ਦੀ ਵੱਛੀ, ਚੰਗੇ ਰੰਗ ਦੀ, ਚਾਰ ਚੁਫੇਰੇ ਦੀਆਂ ਦੋਨੇ ਚੰਗੀਆਂ। ਨੰਬਰ ਬਾਈਆਂ ਦਾ ਔਨ ਸਕਰੀਨ ਚੱਲੀ ਜਾਂਦਾ। ਪਿੰਡ ਮਨਾਲ ਤੋਂ ਆਪਾਂ ਵੀਡੀਓ ਕਵਰ ਕਰੀ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਮਹਿਲ ਕਲਾਂ।
ਵੇਰਕਾ ਡੇਅਰੀ ਕਰ ਦਿਓ।
ਵੇਰਕਾ ਡੇਅਰੀ। ਨਾਮ ਆਪਣਾ ਕੀ ਹੈ ਜੀ ਬਾਪੂ?
ਅਵਤਾਰ ਸਿੰਘ।
ਅਵਤਾਰ ਸਿੰਘ, ਵੇਰਕਾ ਡੇਅਰੀ ਵਾਲੇ?
ਹਾਂ, ਅਵਤਾਰ ਸਿੰਘ ਪਿੰਕੀ ਕਰ ਦਿਓ ਬਸ।
ਓਕੇ, ਅਵਤਾਰ ਸਿੰਘ ਵੇਰਕਾ ਡੇਅਰੀ ਵਾਲੇ ਬਾਈ ਵੱਜਦੇ ਆ, ਤੁਸੀਂ ਜਦੋਂ ਆ ਕੇ ਪੁੱਛਣਾ ਜਾਂ ਤੁਸੀਂ ਫੋਨ।
ਰੋਡ, ਪੀਰ ਦੇ ਕੋਲੇ।
ਟਿੱਬਾ ਰੋਡ, ਓਕੇ ਜੀ।
ਪੀਰ ਦੇ ਕੋਲੇ।
ਪੀਰ ਦੇ ਕੋਲੇ, ਓਕੇ ਜੀ। ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।